ਰਾਗ ਸੋਰਠ ਬਾਣੀ ਭੀਖਨ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਅਨੇਕ ਜਤਨ ਕਰ ਹਿਰਦੇ ਰਾਖਿਆ, ਰਤਨ ਨ ਛਪੇ ਛਪਾਇਆ। ਹਰ ਗੁਣ ਕਹਤੇ ਕਹਿਣ ਨਾ ਜਾਈ, ਜੈਸੇ ਗੁੰਗੇ ਕੀ ਮਠਿਆਈ। ਰਹਾਉ। ਰਸਨਾ ਰਮਤ ਸੁਨਤ ਸੁਖ ਸਰਵਣਾ, ਚਿਤ ਚਿਤੇ ਸੁਖ ਹੋਈ। ਕਉ ਭੀਖਨ ਦੋਇ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਰਸਨਾ ਰਮਤ ਸੁਨਤ ਸੁਖ ਸਰਵਣਾ, ਚਿਤ ਚਿਤੇ ਸੁਖ ਹੋਈ। ਕਉ ਭੀਖਨ ਦੋਇ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਇਹ ਸ਼ਬਦ ਸਤਿਗੁਰ ਭੀਖਣ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਸੋਰਠ ਅੰਗ ਛੇ ਸੌ ਉਨਾਹਠ ਤੇ ਸੁਸ਼ੋਭਿਤ ਹੈ। ਸਤਿਗੁਰ ਭੀਖਨ ਜੀ ਉਸ ਪਰਮਾਤਮਾ ਨੂੰ ਜਿਨ੍ਹਾਂ ਨੇ ਪਾਇਆ, ਉਹਨਾਂ ਦੇ ਬਾਰੇ ਚ ਕਹਿ ਰਹੇ ਕਿ ਜਿਨ੍ਹਾਂ ਨੇ ਉਸ ਰਤਨ ਨੂੰ ਪਾਇਆ ਹੈ ਉਹ ਦੱਸ ਨਹੀਂ ਸਕਦੇ। ਕਿਉਂ ਨਹੀਂ ਦੱਸ ਸਕਦੇ? ਕਿਉਂਕਿ ਉਹਦੀ ਕਥਾ ਅਕਥ ਹੈ। ਇਹ ਜ਼ਰੂਰ ਹੈ ਕਿ ਉਹਦੀ ਸਿਫਤ ਸਲਾਹ ਕਰਦੇ ਕਰਦੇ ਉਹ ਉਹਦੇ ਨਾਲ ਮਿਲ ਗਏ, ਪਰ ਆ ਕੇ ਨਹੀਂ ਦੱਸਦੇ। ਜਿਵੇਂ ਕਿ ਕੋਈ ਗੁੰਗੇ ਨੂੰ ਕਹਿੰਦੇ ਮਠਿਆਈ ਦੇ ਦਿਓ ਤੇ ਉਸ ਨੂੰ ਪੁੱਛੋ ਕਿ ਟੇਸਟ ਕਿਹੋ ਜਿਹਾ ਹੈ, ਉਹ ਨਹੀਂ ਦੱਸ ਸਕੂਗਾ। ਇਹੋ ਹੀ ਉਸ ਦੇ ਭਗਤਾਂ ਦਾ ਹਾਲ ਹੈ। ਉਹ ਆਨੰਦ ਵਿੱਚ ਚਲੇ ਜਾਂਦੇ ਹੈ। ਇਸ ਦੁਨੀਆ ਨੂੰ ਉਹ ਕੂੜ ਸਮਝਦੇ ਹੈ। ਇਸ ਦੁਨੀਆ ਤੋਂ ਹਰ ਟਾਈਮ ਉਹ ਤਿਆਰ ਰਹਿੰਦੇ ਹੈ ਕਿ ਤੇਰੀ ਪ੍ਰੀਤ ਨਾ ਟੁੱਟੇ, ਇਹ ਦੁਨੀਆ ਛੁੱਟਦੀ ਤਾਂ ਛੁੱਟ ਜਵੇ, ਸਾਨੂੰ ਇਹਦੀ ਲੋੜ ਨਹੀਂ, ਕਿਉਂਕਿ ਉਦਾਸ ਹੋਣਾ ਹੈ। ਜਿੰਨੀ ਦੇਰ ਤੱਕ ਉਦਾਸੀ ਨਹੀਂ ਆਉਂਦੀ, ਜਿੰਨੀ ਦੇਰ ਤੱਕ ਇਹ ਦੁਨੀਆ ਤੋਂ ਮਨ ਜਿਹੜਾ ਪਿੱਛੇ ਨਹੀਂ ਹਟਦਾ, ਉਨੀ ਦੇਰ ਤੱਕ ਉਸ ਰਤਨ ਨੂੰ ਨਹੀਂ ਪਾਇਆ ਜਾ ਸਕਦਾ। ਜਿਨ੍ਹਾਂ ਨੇ ਰਤਨ ਪਾਉਣਾ ਹੈ, ਉਹਨਾਂ ਨੇ ਹਰ ਪਦਾਰਥ ਨੂੰ, ਹਰ ਰਿਸ਼ਤੇ ਨੂੰ, ਹਰ ਨਾਤੇ ਨੂੰ, ਹਰ ਮਾਇਆ ਨੂੰ ਤਿਆਗਣਾ ਹੈ। ਸੋ ਸਤਿਗੁਰ ਭੀਖਨ ਜੀ ਸਮਝਾ ਰਹੇ, ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਉਸ ਪਰਮਾਤਮਾ ਦਾ ਕਹਿੰਦੇ ਜਿਹਦਾ ਮੁੱਲ ਹੀ ਕੋਈ ਨਹੀਂ, ਅਮੋਲਕ ਹੈ, ਅਮੁੱਲ ਹੈ। ਉਸ ਪਰਮਾਤਮਾ ਦਾ ਨਾਮ ਜਿਹਦਾ ਮੁੱਲ ਕੋਈ ਨਹੀਂ, ਪੁੰਨ ਪਦਾਰਥ ਪਾਇਆ, ਚੰਗੇ ਭਾਗਾਂ ਨਾਲ ਪਾਇਆ, ਤੇ ਕਰਮ ਚੰਗੇ ਕੀਤੇ ਸੀ, ਪਰ ਕਰਮਾਂ ਨਾਲ ਇਹ ਤਨ ਮਿਲਦਾ ਤੇ ਉਸ ਦੀ ਦਇਆ ਨਾਲ ਮੋਖ ਮਿਲਦਾ। ਇਹ ਦੇਹੀ ਵੀ ਜਿਹੜੀ ਹੈ ਇਹ ਅਮੋਲਕ ਹੈ।
ਜਿਸ ਨੇ ਸਮਝ ਲਿਆ ਕਿ ਇਹ ਤਨ ਮਿਲਿਆ ਹੀ ਇਸ ਕਰਕੇ ਹੈ ਕਿ ਉਸ ਪਰਮਾਤਮਾ ਦੇ ਨਾਲ ਮਿਲਣਾ ਹੈ, ਤਾਂ ਫਿਰ ਉਹ ਪੁਕਾਰ ਪੁਕਾਰ ਕੇ ਕਹਿ ਰਹੇ ਹੈ, ਸਮਝਾ ਰਹੇ ਲੋਕਾਂ ਨੂੰ ਕਿ ਇਹ ਜਨਮ ਜਿਹੜਾ ਕੌਡੀਆਂ ਬਦਲੇ ਨਾ ਗੁਆ। ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜੋ ਬਨ ਫਲ ਪਕ ਭੋਗ ਰਹੇ ਫਿਰ ਤਾਂ ਨਾ ਲਾਗੇ ਢਾਹ। ਇਹ ਨਹੀਂ ਮਿਲਣਾ ਜਨਮ, ਕਿਉਂਕਿ ਮਿਲਿਆ ਬਹੁਤ ਔਖਾ ਹੈ। ਪੁੰਨ ਪਦਾਰਥ ਪਾਇਆ, ਬਹੁਤ ਭਾਗਾਂ ਨਾਲ ਪਾਇਆ, ਤੇ ਜੇ ਇਹ ਜਨਮ ਮਿਲ ਗਿਆ ਤੇ ਫਿਰ ਤੈਨੂੰ ਰਤਨ ਵੀ ਮਿਲ ਗਿਆ ਜਿਹਨੂੰ ਦੁਨੀਆ ਤਰਸਦੀ ਫਿਰਦੀ ਹੈ, ਤੇ ਫਿਰ ਕਹਿੰਦੇ ਤੂੰ ਬਹੁਤ ਹੀ ਭਾਗਾਂ ਵਾਲਾ ਹੈ। ਅਨੇਕ ਯਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਜਿਨ੍ਹਾਂ ਨੇ ਉਸ ਨੂੰ ਪਾ ਲਿਆ, ਉਹ ਲੱਖ ਯਤਨ ਕਰ ਲੈਣ, ਦੁਨੀਆ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਦੇ ਕੋਲ ਉਸ ਪਰਮਾਤਮਾ ਦੀ ਕਿਰਪਾ ਹੈ, ਇਹ ਛਪਾਇਆ ਨਹੀਂ ਜਾ ਸਕਦਾ। ਨੂਰ ਆਉਂਦਾ, ਖੇੜਾ ਆਉਂਦਾ, ਸ਼ਾਂਤੀ ਚ ਰਹਿੰਦੇ, ਕਿਸੇ ਨਾਲ ਬੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ, ਈਰਖਾ ਨਹੀਂ, ਮੇਰਾ ਨੀਗਾ ਤੇਰਾ ਨੀਗਾ, ਸਭ ਕੁਛ ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਰੇ ਮੇਰਾ। ਸਰਬੱਤ ਦਾ ਭਲਾ ਮੰਗਦੇ ਹੈ, ਇਹੋ ਹੀ ਕਹਿੰਦੇ ਕਿ ਤੇਰੀ ਹੀ ਲੀਲਾ ਹੈ। ਤੇ ਮੱਥੇ ਤੇ ਐਸਾ ਨੂਰ ਆਉਂਦਾ ਕਿ ਲੱਖ ਭਾਵੇਂ ਯਤਨ ਕਰ ਲਓ, ਕਿਉਂਕਿ ਇਹ ਨਾਮ ਖੁਮਾਰੀ ਜਿਹੜੀ ਹੈ ਐਸੀ ਚੜ੍ਹਦੀ ਹੈ, ਲਹਿੰਦੀ ਨਹੀਂ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਤੇ ਫਿਰ ਇਹਦੇ ਰਤਨ ਕਿੱਦਾਂ ਛੁਪ ਸਕਦਾ? ਹਿਰਦੇ ਵਿੱਚ ਹੈ ਪਰ ਬਾਹਰ ਪ੍ਰਗਟ ਹੋ ਜਾਂਦਾ। ਹਰ ਗੁਣ ਕਹਤੇ ਕਹਿਣ ਨਾ ਜਾਈ, ਹਰੀ ਦੇ ਗੁਣ ਕਹਿੰਦੇ ਕਹੇ ਨਹੀਂ ਜਾ ਸਕਦੇ। ਇਸੇ ਕਰਕੇ ਉਹ ਦੱਸਦੇ ਨੇ ਜੈਸੇ ਗੂੰਗੇ ਕੀ ਮਠਿਆਈ, ਕਿਉਂਕਿ ਉਹਨਾਂ ਨੂੰ ਇਹ ਖਤਰਾ ਹੈ ਕਿ ਅਸੀਂ ਜੇ ਉਸ ਦੇ ਪਰਮਾਤਮਾ ਦੇ ਗੁਣਾਂ ਨੂੰ ਕਹਿ ਦਿੱਤਾ ਕਿ ਮੈਂ ਸਭ ਕੁਝ ਬਿਆਨ ਕਰ ਦਿੱਤਾ, ਤੇ ਕਦੀ ਦੁਨੀਆ ਤੇ ਹੋਇਆ ਹੀ ਨਹੀਂ। ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਜਿਹੜਾ ਕਰਤਾ ਹੈ, ਜਿਸ ਨੇ ਦੁਨੀਆ ਤੇ ਪੀਰ ਪੈਗੰਬਰ ਭਗਤਾਂ ਨੂੰ ਭੇਜਿਆ ਹੈ, ਉਹ ਉਹਦੇ ਵਿੱਚ ਜਾ ਕੇ ਮਿਲ ਸਕਦੇ ਹੈ, ਉਹਦਾ ਸਿਮਰਨ ਕਰਕੇ ਉਹਦੇ ਵਿੱਚ ਜੋਤ ਨਾਲ ਜੋਤ ਮਿਲ ਸਕਦੀ ਹੈ। ਪਰ ਜੇਕਰ ਕਹੀਏ ਕਿ ਉਹਦੇ ਗੁਣਾਂ ਨੂੰ ਬਿਆਨ ਕਰ ਸਕਦੇ ਹੈ, ਨਾ ਪੈਦ ਤੇ ਪੈਦਾ ਕੀਆ, ਅਣਹੋਂਦ ਤੋਂ ਹੋਂਦ ਬਣਾ ਦਿੱਤੀ ਜਿਸ ਨੇ, ਉਹਦੇ ਗੁਣਾਂ ਨੂੰ ਕੌਣ ਬਿਆਨ ਕਰ ਸਕਦਾ ਹੈ? ਹੀ ਨਹੀਂ ਸੀ ਦੁਨੀਆ ਤੇ ਕੁਛ ਵੀ। ਅਰਬਦ ਨਰਬਦ ਤੱਦੋ ਕਾਰਾ, ਨਹਿਰੀ ਨਹੀਂ ਸੀ, ਧੁੰਦ ਹੀ ਧੁੰਦ ਸੀ, ਕੁਛ ਹੈ ਹੀ ਨਹੀਂ ਸੀ। ਤੇ ਫਿਰ ਕੋਈ ਕਹੇ ਕਿ ਮੈਂ ਸਿਮਰਨ ਕਰਕੇ ਉਸ ਦਾ ਗੁਣਾਂ ਨੂੰ ਬਿਆਨ ਕਰ ਦੇਵਾਂ, ਤੇ ਸਤਿਗੁਰ ਕਹਿੰਦੇ ਕਿ ਨਹੀਂ ਕੀਤਾ ਜਾ ਸਕਦਾ। ਸੱਤ ਸਮੁੰਦਰ ਮਸ ਕੀਏ, ਕਹਿੰਦੇ ਸੱਤੇ ਸਮੁੰਦਰਾਂ ਦੀ ਛਾਈ ਬਣਾ, ਕਲਮ ਕਰੋ ਬਨਰਾਏ, ਸਾਰੀ ਜਿਹੜੀ ਬਨਸਪਤੀ ਉਹਦੀ ਕਲਮ ਬਣਾ, ਵਸੁਧਾ ਕਾਗਦ ਧਰਤ ਕਰ ਤੋ ਜਸ ਲਿਖਣ ਲੱਗੇ। ਇਸ ਧਰਤੀ ਨੂੰ ਸਾਰੇ ਨੂੰ ਕਾਗਜ਼ ਬਣਾ ਦਿੱਤਾ, ਉਹਦਾ ਫਿਰ ਵੀ ਜਸ ਨਹੀਂ ਲਿਖਿਆ ਜਾ ਸਕਦਾ, ਗੁਣ ਨਹੀਂ ਲਿਖੇ ਜਾ ਸਕਦੇ। ਕਿਉਂ ਕਿ ਉਹਦੇ ਗੁਣਾਂ ਦਾ ਬਖਿਆਨ ਕੀਤੇ ਨਹੀਂ ਜਾ ਸਕਦਾ। ਰਸਨਾ ਰਮਤ ਸੁਨਤ ਸੁਖ ਸਰਬਣਾ ਚਿਤ ਚੇਤੇ ਸੁਖ ਹੋਏ। ਕਹਿੰਦੇ ਇਸ ਰਸਨਾ ਨਾਲ ਉਸ ਦਾ ਨਾਮ ਜਪ, ਉਹਦੇ ਵਿੱਚ ਰਮ ਜਾ, ਕੰਨਾਂ ਨਾਲ ਸੁਣ, ਸੁਨਤ ਸੁਖ ਸਰਬਣਾ, ਇਹਨਾਂ ਕੰਨਾਂ ਦੇ ਨਾਲ ਉਹਦੇ ਜਸ ਨੂੰ ਸੁਣ, ਤੈਨੂੰ ਸੁੱਖ ਪ੍ਰਾਪਤ ਹੋਵੇਗਾ। ਚਿੱਤ ਚੇਤੇ ਸੁਖ ਹੋਈ, ਉਸ ਪਰਮਾਤਮਾ ਨੂੰ ਚੇਤੇ ਰੱਖ ਜਿਹੜਾ ਆਨੰਦ ਦੇ ਵਿੱਚ ਰੱਖ, ਹਰ ਟਾਈਮ ਸੁੱਖ ਦੇ ਵਿੱਚ ਰਹੇਗਾ। ਕਹੁ ਭੀਖਣ ਦੋਇ ਨੈਣ ਸੰਤੋਖੇ, ਜਹ ਦੇਖਾ ਤਹ ਸੋਈ। ਸੰਤੋਖ ਦੇ ਵਿੱਚ ਆ ਜਾ, ਤੇਰੇ ਦੋਨੇ ਨੈਣ ਜਿਹੜੇ ਸ਼ਾਂਤੀ ਮਿਲੂ ਇਹਨਾਂ ਨੂੰ। ਤੇ ਜਦੋਂ ਫਿਰ ਤੂੰ ਦੇਖੇਗਾ ਕਿਸੇ ਨੂੰ ਤੇ ਫਿਰ ਤੈਨੂੰ ਲੱਗੇਗਾ ਕਿ ਇਹਦੇ ਵਿੱਚ ਵੀ ਉਹੀ ਹੈ, ਕਣ ਕਣ ਦੇ ਵਿੱਚ ਉਹੀ ਹੈ। ਤੈਨੂੰ ਪਰਾਇਆ ਹੀ ਕੁਛ ਨਹੀਂ ਲੱਗਣਾ, ਤੈਨੂੰ ਆਪਣਾ ਹੀ ਕੁਛ ਨਹੀਂ ਨਜ਼ਰ ਆਉਣਾ, ਸਭ ਜੋ ਕੁਛ ਹੈ ਸੋ ਤੇਰਾ। ਸੋ ਸਤਿਗੁਰ ਭੀਖਣ ਜੀ ਉਸ ਪਰਮਾਤਮਾ ਸਿਮਰਨ ਦੇ ਨਾਲ ਜਿਨ੍ਹਾਂ ਨੇ ਇਹ ਰਤਨ ਨਿਰਮੋਲਕ ਪਾਇਆ, ਉਹਨਾਂ ਦੇ ਬਾਰੇ ਚ ਕਹਿ ਰਹੇ ਕਿ ਬਿਆਨ ਨਹੀਂ ਕਰ ਸਕਦੇ, ਪਰ ਰਸਨਾ ਜਿਹੜੀ ਹੈ ਹਮੇਸ਼ਾ ਉਹਦੇ ਵਿੱਚ ਰਸਨਾ ਤੇ ਆ ਕੇ ਬਸ ਜਾਂਦਾ। ਕੰਨ ਜਿਹੜੇ ਹੈ ਉਹਨਾਂ ਦੇ ਰਾਹੀਂ ਐਸਾ ਸੁਣਦਾ ਕਿ ਹਿਰਦੇ ਤੱਕ ਜਾਂਦਾ, ਤੇ ਚਿੱਤ ਜਿਹੜਾ ਹੈ ਉਹ ਭੁੱਲਦਾ ਹੀ ਨਹੀਂ। ਤੇ ਫਿਰ ਆਨੰਦ ਹੀ ਆਨੰਦ ਹੈ, ਕਿਉਂਕਿ ਜੀਭ ਜਿਹੜੀ ਹੈ ਉਹ ਵੀ ਸੰਤੋਖ ਦੇ ਵਿੱਚ ਆ ਜਾਂਦੀ, ਸ਼ਾਂਤੀ ਚ ਆ ਜਾਂਦੀ ਹੈ। ਨੈਣ ਜਿਹੜੇ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ, ਤਾਂ ਫਿਰ ਉਹ ਪਰਮਾਤਮਾ ਜਿਹੜਾ ਕਣ ਕਣ ਦੇ ਵਿੱਚ ਬਿਰਾਜਮਾਨ ਹੈ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਸੱਚਖੰਡ ਦੇ ਵਾਸੀ ਹੈ। ਸੱਚਖੰਡ ਦੇ ਵਾਸੀ ਉਹੀ ਹੋਣਗੇ, ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸ। ਜਿਨ੍ਹਾਂ ਨੇ ਆਸ ਛੱਡ ਦਿੱਤੀ, ਦੁਨੀਆ ਤੋਂ ਨਿਰਾਸ਼ ਹੋ ਗਏ, ਸਾਰੀ ਦੁਨੀਆ ਜਿਹੜੀ ਹੈ ਉਹਨੂੰ ਤਿਆਗ ਦਿੱਤਾ। ਤੇ ਫਿਰ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਫਿਰ ਤੂੰ ਪਾ ਸਕਦਾ, ਪਰ ਜੇ ਤੈਨੂੰ ਆਸ ਹੈ ਤਨ ਦੀ, ਜੇ ਤੈਨੂੰ ਆਸ ਹੈ ਮਨ ਦੀ, ਜੇ ਤੈਨੂੰ ਆਸ ਹੈ ਸੁੱਖਾਂ ਦੀ, ਜੇ ਤੈਨੂੰ ਆਸ ਹੈ ਨਰਕ ਦੀ, ਜੇ ਤੈਨੂੰ ਆਸ ਹੈ ਸਵਰਗ ਦੀ, ਤਾਂ ਫਿਰ ਤੈਨੂੰ ਜੰਮਣਾ ਮਰਨਾ ਪਊਗਾ। ਸੋ ਸੁੱਖ ਦੁੱਖ ਜਿਹੜੇ ਹੈ ਉਹਨੂੰ ਇੱਕੋ ਹੀ ਕਰਕੇ ਜਾਣਦੇ ਹੈ। ਤੇ ਨਰਕ ਸਵਰਗ ਤੋਂ ਉੱਪਰਲੀ ਉਹ ਗੱਲ ਕਰ ਰਹੀ ਭਗਤੀ ਲਹਿਰ ਕਿ ਨਾ ਨਰਕ ਨਾ ਸਵਰਗ, ਦੋਹਾਂ ਤੋਂ ਅਲੱਗ ਹੈ। ਸੋ ਇਸ ਸ਼ਬਦ ਤੋਂ ਸਤਿਗੁਰ ਭੀਖਣ ਜੀ ਦੇ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ 'ਚ ਢਾਲਣ ਲਈ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਜੋ ਸਵਾਸਾਂ ਦੀ ਪੂੰਜੀ ਹੈ ਇਸ ਦੇ ਨਾਲ ਆਪਣਾ ਨਾਮ ਜਪਣ ਲਈ ਕਿਰਪਾ ਕਰਦੇ ਹੋ। ਤੁਹਾਡਾ ਨਾਮ ਜਿਹੜਾ ਸਵਾਸ ਸਵਾਸ ਸਿਮਰ ਕੇ ਇਸ ਜੀਵਨ ਦੇ ਵਿੱਚ ਸੱਚ ਦਾ ਪ੍ਰਕਾਸ਼ ਨਜ਼ਰ ਆ ਜਾਵੇ, ਸੱਚ ਤੇ ਚੱਲਣ ਲਈ ਇੰਨੀ ਸ਼ਕਤੀ ਬਖਸ਼ ਦਿਓ, ਇੰਨਾ ਸੰਤੋਖ ਬਖਸ਼ ਦਿਓ ਕਿ ਕੋਈ ਵੀ ਦੁਨੀਆ ਦੇ ਪਦਾਰਥ, ਕੋਈ ਵੀ ਰਿਸ਼ਤਾ ਨਾਤਾ ਜਿਹੜਾ ਇਸ ਰਸਤੇ ਤੋਂ ਡੋਲ ਡੋਲਣ ਦੇ ਸਮਰੱਥ ਨਾ ਹੋਵੇ। ਇੰਨੀ ਸ਼ਕਤੀ ਬਖਸ਼ੋ ਕਿ ਤੁਹਾਡੀ ਹੀ ਪ੍ਰੀਤ ਦੇ ਨਾਲ ਬਾਕੀ ਦੇ ਸਵਾਸ ਜਿਹੜੇ ਬੀਤ ਜਾਣ, ਤਾਂ ਹੀ ਇਸ ਖੇਤ ਦੇ ਵਿੱਚ ਨਿਬੇੜਾ ਹੋਣਾ ਹੈ, ਨਹੀਂ ਤਾਂ ਫਿਰ ਜੰਮਣਾ ਪਊਗਾ, ਮਰਨਾ ਪਊਗਾ, ਫਿਰ ਜਮਾਂ ਦੇ ਵਸ ਪੈਣਾ ਪਊਗਾ, ਲੇਖਾ ਦੇਣਾ ਪਊਗਾ, ਫਿਰ ਜਾ ਕੇ ਲੇਖਾ ਕਾਹਦਾ ਦੇਵਾਂਗੇ, ਕਿਉਂਕਿ ਨਾਮ ਤਾਂ ਤੇਰੀ ਕਿਰਪਾ ਦੇ ਨਾਲ ਜਪ ਹੋਣਾ। ਕਿਰਪਾ ਕਰੋ ਮਹਾਰਾਜ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਅਰਦਾਸ ਅਰਜ਼ੋਈ ਹੈ, ਬਾਕੀ ਦੇ ਸਵਾਸਾਂ ਨੂੰ ਲੇਖੇ ਚ ਲਾਉਣ ਲਈ ਮੇਰੇ ਅਵਗੁਣਾਂ ਨੂੰ ਨਾ ਚਿਤਾਰੋ, ਕਿਉਂਕਿ ਜੇਤਾ ਨੀਰ ਸਮੁੰਦ ਭਰਿਆ ਤੇਤੇ ਅਵਗੁਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਪੱਥਰ ਦੀ ਤਰ੍ਹਾਂ ਹੈ ਅਸੀਂ, ਇੰਨੇ ਕੁ ਪਾਪ ਕੀਤੇ ਹੋਏ, ਸੋ ਤੇਰੀ ਕਿਰਪਾ ਦੇ ਨਾਲ ਹੀ ਕੱਟੇ ਜਾਣੇ ਹੈ, ਕਰਮ ਕਰਕੇ ਕੱਟੇ ਨਹੀਂ ਜਾ ਸਕਦੇ, ਤੇਰੀ ਕਿਰਪਾ ਚਾਹੀਦੀ ਹੈ। ਇਹ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ, ਭੁੱਲਾਂ ਨੂੰ ਬਖਸ਼ਾਉਂਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।